ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਦੋ ਟਰੈਕਟਰ ਸੇਲ ਤੇ ਲੈ ਕੇ ਆਏ ਆ, swaraj 735 ਦੋਵੇਂ ਟਰੈਕਟਰ ਨੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ, ਚੈਨਲ ਨੂੰ subscribe ਜਰੂਰ ਕਰੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਪਹਿਲਾਂ ਆਪਾਂ ਗੱਲ ਕਰੀਏ swaraj 735 ਵੀਰੋ, ਦੇਖ ਸਕਦੇ ਹੋ ਓਰੀਜਨਲ ਟਰੈਕਟਰ ਆ, ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਮਾਡਲ ਦੀ ਗੱਲ ਕਰੀਏ 1999 ਮਾਡਲ ਆ, ਰੰਗ ਪੇਂਟ ਦਾ ਓਰੀਜਨਲ ਆ, ਮਰਗਿਆਟ ਬਿਲਕੁਲ ਨਵੇਂ ਲੱਗੇ ਹੋਏ ਨੇ, ਰੇਡੀਏਟਰ ਬਿਲਕੁਲ ਨਵਾਂ ਲੱਗਿਆ ਹੋਇਆ, ਰੰਗ ਜੈਨੂਅਨ ਆ, ਨਾਲ ਦਾ ਰੰਗ ਆ ਸਾਰਾ, ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਦੇਖ ਸਕਦੇ ਹੋ ਟਰੈਕਟਰ ਬਹੁਤ ਸੋਹਣਾ ਸਾਫ਼ ਆ, ਘਰੇਲੂ ਟਰੈਕਟਰ ਆ ਵੀਰੋ। ਜਿਸ ਕਿਸੇ ਵੀਰ ਨੇ ਖਰੀਦਣਾ, ਤਸੱਲੀ ਕਰਕੇ ਵਾਹ ਚਲਾ ਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ ਤਾਂ ਮਗਰਲੇ ਟਾਇਰ 40 ਪੈਸੇ ਕੰਪਨੀ ਦੇ ਟਾਇਰ ਨੇ JK ਦੇ, ਮੂਹਰਲੇ ਟਾਇਰ 20 ਤੋਂ 30 ਪੈਸੇ ਨੇ। ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ। ਰਿੰਮਾਂ ਦਾ ਪੂਰਾ ਸਾਫ਼ ਆ, ਕਿਸੇ ਪਾਸੋਂ ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਇੱਕ ਆਪਾਂ ਹੋਰ ਇਸ ਦੀ ਖਾਸ ਗੱਲ ਦੱਸੀਏ ਤਾਂ ਤੁਹਾਨੂੰ ਵੀਰਾਂ ਕੰਨੀਓਂ ਡਬਲ ਕਲੱਚ ਕਰਾਇਆ ਗਿਆ ਟਰੈਕਟਰ ਆ ਵੀਰੋ ਇਹ swaraj 735 FE। ਦੁਬਾਰਾ ਫੇਰ ਦੱਸ ਦਿੰਦੇ ਆ, 1999 ਮਾਡਲ। ਜੇ ਆਪਾਂ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ 1,65,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਲਾਇਕ, ਸ਼ੇਅਰ, subscribe ਕਰਕੇ ਆਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਇੰਜਣ ਦਾ ਪੂਰਾ ਓਕੇ ਆ ਟਰੈਕਟਰ, ਪ੍ਰੈਸ਼ਰ ਵੀਰੋ ਫੁੱਲ ਤੋਂ ਥੋੜ੍ਹਾ ਹੀ ਘੱਟ ਰੱਖਦਾ ਇੰਜਣ ਦਾ, ਤਾਂ ਬਿਲਕੁਲ ਹੀ ਨਵਾਂ ਟਰੈਕਟਰ ਆ ਵੀਰੋ। ਬੈਟਰੀ ਬਿਲਕੁਲ ਨਵੀਂ ਹਾਲਤ ਦੀ ਆ, ਸੈਲਫ ਸਟਾਰਟ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਪੰਜਾਬ ਨੰਬਰ ਟਰੈਕਟਰ ਆ ਵੀਰੋ ਇਹ। ਦੇਖ ਪਰਖ ਕੇ, ਤਸੱਲੀ ਕਰਕੇ, ਵਾਹ ਚਲਾ ਕੇ ਫੇਰ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਜੇ ਹੁਣ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9464113503 ਤੇ ਤੁਸੀਂ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਰੇਟ ਵਿੱਚ ਤੁਹਾਡਾ ਪੂਰਾ ਮਾਣ ਤਾਣ ਹੋ ਜਾਊਗਾ। ਬਾਕੀ ਤੁਸੀਂ ਟਰੈਕਟਰ ਦੀ ਤਸੱਲੀ ਕਰਕੇ ਟਰੈਕਟਰ ਨੂੰ ਫਿਰ ਖਰੀਦ ਸਕਦੇ ਹੋ। ਦੇਖ ਸਕਦੇ ਹੋ ਵੀਰੋ, ਇੰਜਨ ਤੋਂ ਟਰੈਕਟਰ, ਰੇਡੀਏਟਰ ਬਿਲਕੁਲ ਨਵਾਂ ਲੱਗਿਆ ਟਰੈਕਟਰ ਦੇ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਤੁਸੀਂ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਅੱਗੇ ਗੱਲ ਕਰੀਏ swaraj 735, ਇਹ ਚੌਰਸ ਸ਼ੋ ਵਾਲਾ ਟਰੈਕਟਰ ਆ ਵੀਰੋ, ਦੇਖ ਸਕਦੇ ਹੋ ਤੁਸੀਂ। ਰੰਗ ਪੇਂਟ ਦਾ ਟਰੈਕਟਰ ਇਹ ਵੀ ਓਰੀਜਨਲ ਆ ਸਾਰਾ, ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਇਹਦੀ ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਆ, ਕੰਪਨੀ ਦੇ ਟਾਇਰ ਨੇ। ਪਿਛਲੇ ਟਾਇਰ 90 ਪੈਸੇ ਨੇ, ਅਗਲੇ ਟਾਇਰ 70 ਤੋਂ 80 ਪੈਸੇ ਨੇ, ਕੰਪਨੀ ਦੇ ਟਾਇਰ ਨੇ, JK company ਦੇ ਟਾਇਰ ਨੇ ਚਾਰੇ ਵੀਰੋ। ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ, ਪੂਰਾ ਸੋਹਣਾ ਸਾਫ ਟਰੈਕਟਰ ਆ, ਘਰੇਲੂ ਟਰੈਕਟਰ ਆ। ਦੇਖ ਪਰਖ ਕੇ, ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਹੁਣ ਆਪਾਂ ਇਹਦੇ ਮਾਡਲ ਦੀ ਗੱਲ ਕਰੀਏ, 1996 ਮਾਡਲ ਟਰੈਕਟਰ ਆ ਇਹ।
ਬਹੁਤ ਸੋਹਣਾ ਚੰਗੀ ਹਾਲਤ ਦਾ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਵੀਰੋ ਫਿਰ ਤੁਸੀਂ ਟਰੈਕਟਰ ਖਰੀਦੋ। ਆਪਦੀ ਪੂਰੀ ਤਸੱਲੀ ਕਰੋ ਟਰੈਕਟਰ ਦੀ, ਫਿਰ ਤੁਸੀਂ ਖਰੀਦ ਸਕਦੇ ਹੋ। ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ, ਇੰਜਨ ਗੇਅਰ ਦਾ, ਪਿਛਲੇ ਹਿੱਸੇ ਦਾ ਪੂਰਾ ਹੀ ਨਵਾਂ ਪਿਆ ਟਰੈਕਟਰ, ਦੇਖ ਸਕਦੇ ਹੋ। ਨਾਲ ਦੇ ਟਰੈਕਟਰ ਦੇ ਮਰਗਾੜ ਨੇ ਜੀ, ਦੇਖ ਸਕਦੇ ਹੋ ਤੁਸੀਂ, ਰਿਮਾਂ ਦਾ ਪੂਰਾ ਸਾਫ਼ ਆ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 1,20,000 ਰੁਪਈਆ ਡਿਮਾਂਡ ਰੱਖੀ ਗਈ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਕੀ ਆਪਾਂ ਤੁਹਾਨੂੰ ਮਾਲਕ ਵੀਰ ਦੇ ਨੰਬਰ ਦੱਸ ਦਿੰਨੇ ਆ, 9464113503 ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਤੁਸੀਂ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇਹ ਦੁਬਾਰਾ ਫੇਰ ਦੱਸ ਦਿੰਨੇ ਆ, 1996 ਮਾਡਲ ਟਰੈਕਟਰ ਆ ਵੀਰੋ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਵੀਰੋ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਖੇਤੀਬਾੜੀ ਸਾਧਨ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ subscribe ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।